ਤੇ ਅੱਜ ਆਪਾਂ ਚੱਲੇ ਹਾਂ ਗੁਰੂ ਸਾਹਿਬ ਆਂਦਾ ਜਿੰਦਾ ਇੰਤਜ਼ਾਰ ਸੀ। ਆਹ ਵੇਖੋ ਜੀ, ਕੱਚੇ ਰਾਹ ਤੇ ਪੱਕਾ ਰਾਹ ਛੱਡ ਗੇੜਾ ਦਿੱਤੀ ਖੜਿਆ ਕੁਲਚਿਆਂ ਨੂੰ। ਮੌਸਮ ਬਾਰਿਸ਼ ਦਾ ਬਣ ਗਿਆ ਤੇ ਨਾਲੇ ਬਣ ਗਿਆ ਪਕੌੜਿਆਂ ਦਾ। ਹਾਂਜੀ, ਹਾਲ ਨੇ ਤੁਹਾਡੇ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਵਾਗਤ ਹੈ ਤੁਹਾਡਾ। ਤੇ ਅੱਜ ਆਪਾਂ ਚੱਲੇ ਹਾਂ ਗੁਰੂ ਸਾਹਿਬ, ਕੋਈ ਕੰਮ ਹੈਗਾ ਸੀ। ਆਜੋ ਤੁਹਾਨੂੰ ਜਿੰਨੇ ਜਿੰਨੇ ਸਾਡਾ ਸ਼ਹਿਰ ਗੁਰੂ ਸਾਹਿਬ ਨਹੀਂ ਵੇਖਿਆ ਹੋਇਆ, ਮੇਰੇ ਲੋਕਲ ਬੰਦਿਆਂ ਨੇ ਤਾਂ ਵੇਖਿਆ ਹੀ ਹੋਇਆ ਸਾਰਿਆਂ ਨੇ, ਯਾਰਾਂ ਦੋਸਤਾਂ ਨੇ। ਜਿੰਨੇ ਜਿੰਨੇ ਜਿਹੜੇ ਮੰਨ ਲਓ ਮੇਰੇ ਇਲਾਕੇ ਤੋਂ ਬਾਹਰ ਦੇ ਮੇਰੇ ਮੇਰੇ ਵੀਰ ਨੇ ਜਿਨ੍ਹਾਂ ਨਹੀਂ ਵੇਖਿਆ ਹੋਇਆ, ਆਜੋ ਤੁਹਾਨੂੰ ਵਿਖਾਉਂਦੇ ਹਾਂ ਗੁਰੂ ਸਾਹਿਬ, ਨਾਲੇ ਆਪਦਾ ਕੰਮ ਹੋ ਜਾਏਗਾ ਸਾਡਾ, ਨਾਲੇ ਰਸਤੇ ਦਾ ਤੁਹਾਨੂੰ ਥੋੜ੍ਹਾ ਥੋੜ੍ਹਾ ਵਿਊ ਦਿਖਾਉਂਦੇ ਜਾਵਾਂਗੇ। ਚਲੋ ਆਜੋ। ਗੱਡੀ ਆਪਣੀ ਬਾਹਰ ਖੜੀ ਏ ਤੇ ਚੱਕ ਕੇ ਤੁਰਨਾ ਹੀ। ਤੂੰ ਸੱਚੀ ਮਨ ਕਰ ਗਿਆ। ਇੱਕ ਬੰਦੇ ਦੀ ਵੇਟ ਹੋ ਰਹੀ ਏ, ਉਹ ਕੋਈ ਜ਼ਰੂਰੀ ਕੰਮ ਤੇ ਬਿਜੀ ਥੋੜ੍ਹਾ ਜਿਹਾ, ਤੇ ਫਿਰ ਉਹਨੂੰ ਨਾਲ ਲੈ ਕੇ ਚੱਲਦੇ ਆ। ਆ ਜਾ ਆ ਜਾ। ਆ ਆਂਦਾ ਜਿੰਦਾ ਇੰਤਜ਼ਾਰ ਸੀ। ਆਇਆ ਆਇਆ, ਜਲਦੀ ਕਰ ਚੱਲੀਏ। ਮੋਟਰਸਾਈਕਲ ਚਲਾਵੇਂਗਾ ਕਿ ਮੈਂ ਚਲਾਵਾਂ? ਉਹ ਠੰਡ ਲੱਗਦੀ ਐ, ਤੂੰ ਚਲਾ।
ਆ ਫੋਨ ਵੀ ਜੇਬ 'ਚ ਰੱਖਣਾ ਐਪਲ ਦਾ ਫੋਨ ਵੀ ਨਾਲ।
ਹੈ ਆ ਆਪਾਂ ਫੋਨ ਲੈਣ ਨੂੰ ਐਪਲ ਦਾ। ਇਹ ਅਜੇ ਇਹਨੇ ਲਿਆ, ਵੈਸੇ ਆਪਣੀ ਔਕਾਤ ਨਹੀਂ ਹੋਈ ਅਜੇ ਐਪਲ ਫੋਨ ਲੈਣ ਦੀ। ਇਹ ਵਨ ਪਲੱਸ, ਇਹ ਇਹ ਮਾੜਾ ਜਿਹਾ ਅਮੀਰ ਬੰਦਾ ਆਪਣੇ ਤੋਂ, ਤੇ ਆਪਾਂ ਅਜੇ ਥੋੜ੍ਹੇ ਜਿਹੇ ਗਰੀਬ ਆ। ਚਲੋ ਕਦੇ ਲਾਵਾਂ ਤੇ ਫੋਨ, ਬਾਬੇ ਨੇ ਦਿੱਤਾ ਤਾਂ ਵਧੀਆ। ਚਲੋ ਆਓ ਚੱਲੀਏ ਹੁਣ ਗੁਰੂ ਸਾਹਿਬ ਚੱਲਦੇ ਆਂ। ਲਓ ਜੀ, ਆਪਾਂ ਤੁਰ ਪਏ ਆਂ ਗੁਰੂ ਸਾਹਿਬ ਨੂੰ। ਤੇ ਰਾਹ 'ਚ ਤੁਹਾਨੂੰ ਟਾਈਮ ਲੈਪ ਰਾਹੀਂ ਸਾਰਾ ਕੁਝ ਦਿਖਾਉਂਦੇ ਜਾਵਾਂਗੇ, ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਆਹ ਵੇਖੋ ਮੁੰਡੇ ਤਿਆਰ ਹੋ ਕੇ ਐਨਕ ਊਣਕ ਲਾ ਕੇ ਚੱਲੇ ਨੇ। ਦਾਣਾ ਮੰਡੀ ਆ ਗਈ ਆਪਣੀ ਪੰਪ। ਵਿਆਹ ਦਾ ਅਰੇਂਜਮੈਂਟ ਹੁੰਦਾ ਪਿਆ ਹੈ। ਚੜੂ ਕੋਈ ਵਿਚਾਰਾ ਬੜੀ ਆ। ਆਪਣਾ ਪੈਟਰੋਲ ਪੰਪ ਆ ਗਿਆ। ਉਹ ਖੜਾ ਆਪਣਾ ਸ਼ੈਲਰ। ਪੱਲੇਦਾਰੀ ਕਰਦੇ ਨੇ ਤੇ ਆਹ ਚਲੋ ਮਣੀਮੀ ਵੀ ਕੀਤੀ ਏ,
ਬੋਲਦਾ ਜਾ ਬਸ ਨਹੀਂ
ਮਣੀਮੀ ਵੀ ਕੀਤੀ ਏ।
ਬਣੀ ਵੱਡੀ ਹੋਈ ਤੇ
ਇਹ ਹੁਣ ਇੱਕ ਮਿੰਟ, ਇਹ ਨਵੇਂ ਵੀਡੀਓ ਵੀਡੀਓ ਬਣਾਉਣ ਦੇ ਚੱਕਰ 'ਚ ਹੁਣ ਆਸਾ ਚਲਾ ਵੀ। ਆਪਾਂ ਚੱਲੇ ਆ। ਆ ਜਿਹੜਾ ਛੇਲਰ ਏ, ਇਹਦੀ ਪੇਮੈਂਟ ਅੜੀ ਖੜੀ ਵਾਹ ਸਾਰੀ ਆਪਣੀ, ਉਹ ਲਿਆਣੀ ਏ ਪੰਦਰਾਂ ਵੀਹ ਲੱਖ ਰੁਪਈਆ। ਤੇ ਮੈਂ ਕਿਹਾ ਮੈਨੂੰ ਕੋਈ ਚੋਰ ਨਾ ਪੈ ਜਾਣ ਰਾਹ। ਹਾਂ, ਮੈਂ ਕਿਹਾ ਚੱਲ ਤੈਨੂੰ ਨਾਲ ਲਈ ਚੱਲਾਂ।
ਬੂਟ ਲੱਭਾ
ਉਹ ਕਿਆ ਬੰਦਾ ਤੁਹਾਨੂੰ ਸੱਚੀ ਗੱਲ ਹੈ।
ਹੈ। ਰਾਹ ਚੈੱਕ ਕਰੋ ਕਿੰਨਾ ਸੋਹਣਾ ਇਧਰ ਵਾਲਾ। ਇਹ ਪਾਟੇ ਨਦਾਨੇ ਵਾਲਾ ਬੇਲੀ ਰਾਹ। ਬੇਲੀ ਕਹਿੰਦਾ ਇਧਰ ਚਲੀਏ ਕੱਚੀ ਸੜਕ, ਰੋਡ ਛੱਡ ਤੇ ਵੇਖ ਅਸੀਂ ਕਿੱਡੇ ਕੰਬਲੇ ਆ, ਸਾਡੇ ਤੋਂ ਕੋਈ ਕਮਲਾ ਹੋਣਾ ਦੁਨੀਆ ਤੇ। ਐਡਾ ਵਧੀਆ ਪੱਕਾ ਕੁੜੀਏ ਚਾਲੀ ਫੁੱਟਾ ਰੋਡ ਛੱਡਦੇ, ਅਸੀਂ ਕੱਚੇ ਰਾਹ ਤੇ ਚੱਲੇ ਗੁਰੂ ਸਾਹਿਬ। ਵੇਖੋ ਰੰਗ ਤਮਾਸ਼ੇ ਵੇਖੋ ਲੋਕਾਂ ਦੇ, ਆਨੰਦ ਲੈਣ ਆਏ ਅਸੀਂ ਤਾਂ। ਆਹ ਵੇਖੋ ਜੀ ਕੱਚੇ ਰਾਹ ਤੇ ਪੱਕਾ ਰਾਹ ਛੱਡ ਕੇ ਤੇ ਹੁਣ ਅਸੀਂ ਚੱਲੇ ਹਾਂ ਕੱਚੇ ਰਾਹ ਤੇ ਸਪੈਸ਼ਲ ਹੈਂ। ਵੇਖੋ ਜੀ ਰੰਗ ਤਮਾਸ਼ੇ ਲੋਕਾਂ ਦੇ। ਆਹ ਵੇਖੋ ਚੈੱਕ ਕਰੋ, ਇਹ ਆਂਦਾ ਟ੍ਰੇਨ ਠੱਲਣੀ ਹੈ ਜਾ ਤੇ। ਇਹ ਦੀਪੂ ਕਹਿੰਦਾ ਇੱਥੋਂ ਨਾ ਅਸੀਂ ਕਰੀਏ ਰਾਹ, ਇੱਥੇ ਰੱਖ ਦਈਏ ਮੋਟਰਸਾਈਕਲ ਤੇ ਇੱਥੋਂ ਟ੍ਰੇਨ ਚੜੀਏ ਗੁਰੂ ਸੇ ਜਾਣ ਲੱਗਿਆ। ਲੈ ਦਸ ਦੋ ਕਿਲੋਮੀਟਰ ਗੁਰੂ ਸੇ ਰਹਿ ਗਏ ਤੇ ਹੁਣ ਅਸੀਂ ਟ੍ਰੇਨ ਤੇ ਚੱਲੀਏ, ਕੋਈ ਹਾਲ ਨਹੀਂ ਹੁੰਦਾ। ਲੈ ਇਹ ਅਸੀਂ ਆ ਗਏ ਹਾਂ, ਕਿੱਥੇ ਆ ਗਏ?
ਇਹ ਪਤਾ ਨਹੀਂ ਯਾਰ।
ਇਹ ਆ ਗਏ ਹਾਂ ਸਬਮਰਸੀਬਲ ਕੀੜੀ ਨੂੰ ਸਿਆਰੀ ਥੱਥੇ ਨੂੰ ਹੋੜਾ ਪਾਉਣੀ ਲਾਵਾਂ। ਇੱਥੇ ਡੇਂਗੂ ਬੋਰ, ਡੇਂਗੂ ਬੋਰ ਹੁੰਦੇ ਨੇ ਇਹ।
ਡੂੰਘੇ ਬਹੁਤ।
ਅੱਛਾ ਡੂੰਘੇ ਬੋਰ ਹੁੰਦੇ ਨੇ, ਠੀਕ ਹੈ। ਤੇ ਬਾਕੀ ਵਿਸਤਾਰ ਸ਼ਾਇਦ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। ਹੁਣ ਨਾ ਡਿੱਗਣ ਦਾ ਖਤਰਾ ਇਹ ਨਾ ਹੋਵੇ ਨਾਸਾ ਸਲਾਬ ਹੀ ਇੱਥੇ। ਮਣੇ ਮਣੇ ਤਾਰਾਂ ਵੀ ਬੜੀਆਂ ਨੇ ਖੇਤਾਂ ਦੇ ਪਾਸੇ ਪਾਸੇ ਲੱਗੀਆਂ ਹੋਈਆਂ ਨੇ। ਬਾਕੀ ਅਗਾਂਹ ਗੁਰੂ ਸਾਹਿਬ ਹੁਣ ਜਦੋਂ ਕੁਲਚੇ ਕਲਚੇ ਖਾਧੇ ਨਾ ਉਦੋਂ ਤੁਹਾਨੂੰ ਵਿਊ ਚੈੱਕ ਕਰਾਵਾਂਗੇ, ਠੀਕ ਹੈ। ਇਹ ਅਸੀਂ ਆਏ ਸੀ ਕੋਈ ਕੰਮ ਇੱਥੇ ਦਫ਼ਤਰ 'ਚ ਤੇ ਇਹ ਆਪਣਾ ਹੁਣ ਕੰਮ ਹੋ ਗਿਆ ਤੇ ਹੁਣ ਮੁੰਡੇ ਨੂੰ ਕੁਛ ਖਵਾਣੇ ਪਵਾਣੇ ਆ। ਕੀ ਖਾਣੇ ਦੱਸ?
ਵੇਖ ਵੇਖ ਕੇ ਦੱਸਣਾ ਉੱਥੇ।
ਹੈਂ ਚੱਲ ਕੰਮ ਤਾਂ ਕੰਮ ਆਪਣਾ ਅੱਧਾ ਹੋ ਗਿਆ ਸੀ ਤੇ ਆਹ ਹੁਣ ਗੇੜਾ ਦਿੱਤੀ ਖੜਿਆ ਕੁਲਚਿਆਂ ਨੂੰ। ਇੱਕ ਇੱਕ ਪਲੇਟ ਹੋ ਗਈ, ਇੱਕ ਇੱਕ ਹੋਰ ਖਾਣੇ, ਇੱਕ ਇੱਕ ਨਾਲ ਬਣਦਾ ਕੀ ਆਪਣਾ ਤੁਹਾਨੂੰ ਪਤਾ ਹੀ ਹੈ। ਬੇਲੀ ਲਾਉਂਦਾ ਪਿਆ ਆਵੇ ਹੋਰ। ਕੁਲਚਿਆਂ ਤੋਂ ਫ੍ਰੀ ਹੋ ਕੇ ਫਿਰ ਤੁਹਾਨੂੰ ਬਾਅਦ ਚ ਮਿਲਦੇ ਆ, ਠੀਕ ਹੈ। ਲਓ ਜੀ, ਖਾ ਕੇ ਕੁਲਚੇ ਕਲਚੇ ਤੇ ਹੁਣ ਆਪਾਂ ਹੋ ਗਏ ਵਿਹਲੇ ਤੇ ਹੁਣ ਨਿਕਲਨੇ ਆ ਘਰਾਂ ਨੂੰ। ਤੇ ਕੰਮ ਹੋ ਗਿਆ ਮੰਦਾ ਚੰਗਾ। ਤੇ ਚਲੋ ਮਿਲਦੇ ਆ ਫਿਰ ਘਰੇ ਜਾ ਕੇ, ਠੀਕ ਹੈ ਜੀ। ਬਾਏ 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 ਕਰ ਦਿਓ। ਹਾਂਜੀ, ਇਹ ਆਪਾਂ ਘਰ ਆ ਗਏ ਸੀ। ਮੌਸਮ ਵਿਗੜ ਗਿਆ ਥੋੜਾ ਜਿਹਾ, ਬੱਦਲ ਹੋਏ ਫਿਰਦੇ ਨੇ। ਮੌਸਮ ਬਾਰਿਸ਼ ਦਾ ਬਣ ਗਿਆ ਤੇ ਨਾਲੇ ਬਣ ਗਿਆ ਪਕੌੜਿਆਂ ਦਾ। ਹੁਣ ਮੂਡ ਜਿਹਾ ਬਣਦਾ ਪਿਆ, ਜੇ ਬਾਰਿਸ਼ ਆਈ ਤੇ ਫਿਰ ਪਕੌੜੇ ਵੀ ਬਣਨਗੇ। ਤੁਹਾਨੂੰ ਅਪਡੇਟ ਦੇਵਾਂਗੇ ਪਕੌੜਿਆਂ ਦੀ ਵੀ। ਮੌਸਮ ਚੈੱਕ ਕਰੋ ਪਹਿਲਾਂ, ਸਾਰਿਆਂ ਪਾਸੇ ਬੱਦਲ ਹੋ ਗਏ। ਹਵਾ ਵੀ ਬੜੀ ਚੱਲੀ ਵੀ ਤੇਜ਼, ਸਾਰਿਆਂ ਪਾਸੇ ਐਂ ਹਨੇਰਾ ਹੋ ਗਿਆ। ਚਲੋ ਉਹਦੀ ਮੌਜ ਹੈ ਕੁਦਰਤ ਦੀ, ਜਿਵੇਂ ਉਹਨੂੰ ਚੰਗਾ ਲੱਗਾ ਉਹ ਕਰੇਗਾ। ਕਈਆਂ ਦਾ ਫਾਇਦਾ ਤੇ ਕਈਆਂ ਦਾ ਨੁਕਸਾਨ। ਬਾਕੀ ਕੋਈ ਨਹੀਂ, ਇਹ ਤਾਂ ਰੱਬ ਦੇ ਰੰਗ ਨੇ, ਜਿਵੇਂ ਉਹ ਕਰਦਾ ਸਹੀ ਕਰਦਾ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੀ ਅਪਡੇਟ ਨਾਲ। ਲਓ ਜੀ, ਪਕੌੜਿਆਂ ਦੀ ਤਿਆਰੀ ਹੋ ਗਈ ਏ। ਮਾਤਾ ਕੱਟਦੀ ਪਈ ਏ ਆਲੂ ਤੇ ਗੰਢੇ। ਮੈਂ ਚੱਲਿਆ ਪਾਲਕ ਲੈਣ, ਪਾਲਕ ਤੇ ਧਨੀਆ ਲੈਣ ਚੱਲਿਆ। ਲਿਆ ਕੇ ਤੇ ਪਕੌੜੇ ਬਣਾਉਣੇ ਆ, ਇੰਜੋਏ ਕਰਨੇ ਆ। ਤੂੰ ਵੀ ਖਾਣੇ ਈ ਪਕੌੜੇ? ਤੂੰ ਵੀ ਖਾਣੇ ਈ ਪਕੌੜੇ? ਆਪਾਂ ਪਾਲਕ ਲੈਣ ਚੱਲੇ ਆ ਬਾਹਰ, ਆਪਣਾ ਨਾਲ ਹੀ ਖੇਤ ਇੱਥੇ ਜਿੱਥੇ ਸਬਜ਼ੀ ਸੁਬਜ਼ੀ ਬੀਜੀ ਹੋਈ ਹੈ ਸਾਰੀ। ਤੇ ਲਿਆ ਕੇ ਪਾਲਕ ਤੇ ਤੁਹਾਨੂੰ ਅਪਡੇਟ ਦਿੰਦੇ ਆ, ਬਣਦੇ ਪਕੌੜੇ ਵਿਖਾਣੇ ਆ ਤੇ ਖਾਂਦੇ ਤਾਂ ਵਿਖਾਵਾਂਗੇ। ਬਣੇ ਰਹੋ ਵੀਡੀਓ ਨਾਲ ਤੇ ਵੀਡੀਓ ਨੂੰ ਐਂ ਅੰਤ ਤੱਕ ਜ਼ਰੂਰ ਵੇਖੋ ਸਾਰੀ ਕੰਡੀਸ਼ਨ।
ਇਹ ਆਪਣੀ ਪਾਲਕ ਹੈ। ਪਾਲਕ ਤੋੜ ਕੇ ਲੈ ਚੱਲੇ ਆ ਤਾਜ਼ੀ ਤਾਜ਼ੀ। ਪਤੌੜੇ, ਪਕੌੜੇ ਤਾਂ ਆਪਾਂ ਨਾਂ ਰੱਖਿਆ, ਵੈਸੇ ਇਹਦਾ ਨਾਂ ਪਤੌੜਾ ਹੁੰਦਾ, ਪਤੌੜਾ, ਪੱਤੇ ਦਾ ਪਤੌੜਾ, ਪਾਲਕ ਦੇ ਪੱਤੇ ਦਾ ਪਤੌੜਾ। ਬਸ ਇੱਕ ਗੁੱਟੀ ਵਾਧੂ ਪਾਲਕ ਦੀ।
ਇਹ ਜੀ ਆਪਣੀ ਐਚ ਡੀ ਪਾਲਕ, ਪਾਲਕ ਲਈ ਤੋੜ ਤੇ ਹੁਣ ਤੋੜਨੇ ਆ ਮੇਥਰਾ। ਇਹਨੂੰ ਮੇਥੀ ਵੀ ਕਹਿੰਦੇ ਨੇ, ਹਿੰਦੀ 'ਚ ਮੇਥੀ ਕਹਿੰਦੇ ਨੇ ਇਹਨੂੰ। ਮੇਥਰਾ ਵੀ ਵਿੱਚ ਪਾਵਾਂਗੇ, ਜਾਣੀ ਕਿ ਮੇਥੀ। ਇਹਦੇ ਨਾਲ ਟੇਸਟ ਜਿਹੜਾ ਹੋਰ ਵਧੀਆ ਬਣ ਜਾਂਦਾ ਪਾਲਕ ਪਕੌੜਿਆਂ ਦਾ। ਐਂ ਥੋੜ੍ਹਾ ਜਿਹਾ ਪਾਉਣਾ, ਫਿਰ ਤੋੜਨੇ ਆ ਧਨੀਆ।
ਇਹ ਆਪਣਾ ਧਨੀਆ ਹੈ। ਧਨੀਆ ਵੈਸੇ ਤਾਂ ਤਕਰੀਬਨ ਸਾਰਾ ਜਿਹੜਾ ਹੈ ਉਹ ਨਿਸਰ ਗਿਆ, ਮਤਲਬ ਕਿ ਸਾਰੇ ਨੂੰ ਫਲ ਪੈ ਗਏ ਨੇ। ਬਾਕੀ ਨੀਚੇ ਨੀਚੇ ਇਹਦੇ ਨਾ ਪੱਤੇ ਹੁੰਦੇ ਨੇ ਥੱਲੇ ਥੱਲੇ, ਆਪਾਂ ਨੂੰ ਤਾਂ ਇਕੱਲੇ ਹੀ ਚਾਹੀਦੇ ਨੇ, ਉਹ ਵੀ ਥੋੜ੍ਹੇ ਜਿਹੇ। ਇਹ ਸਾਡਾ ਜਿਹੜਾ ਜ਼ਿਲ੍ਹਾ ਹੈ ਨਾ ਫਿਰੋਜ਼ਪੁਰ, ਅਸੀਂ ਉਹਦੇ ਕੰਢੀ ਏਰੀਏ 'ਤੇ ਬੈਠੇ ਹਾਂ, ਬਿਲਕੁਲ ਬਾਰਡਰ ਦੇ ਨਾਲ। ਅਤੇ ਸਾਡੀ ਭਾਸ਼ਾ ਜਿਹੜੀ ਨਾ ਇਹ ਵੱਖਰੀ ਭਾਸ਼ਾ ਹੈ, ਬਾਕੀ ਸਾਰਿਆਂ ਦੀ ਮਤਲਬ ਭਾਸ਼ਾਵਾਂ ਅਲੱਗ ਨੇ, ਬਾਕੀ ਸਾਡੀ ਜਿਹੜੀ ਫਿਰੋਜ਼ਪੁਰੀਆਂ ਦੀ ਭਾਸ਼ਾ ਹੈ ਨਾ, ਜਲਾਲਾਬਾਦੀਆਂ ਦੀ, ਇਹ ਅਲੱਗ ਹੀ। ਲਓ ਜੀ, ਆਪਾਂ ਤਿਆਰ ਕਰ ਲਿਆ ਸਾਰਾ ਕੁਛ। ਲਓ ਜੀ, ਆਪਾਂ ਪਾਲਕ, ਧਨੀਆ ਅਤੇ ਮੇਥਰਾ ਤੋੜ ਲਿਆ। ਹੁਣ ਇਹਨੂੰ ਮਿਕਸ ਕਰਾਂਗੇ ਆਲੂਆਂ ਅਤੇ ਪਿਆਜ਼ਾਂ ਵਿੱਚ ਅਤੇ ਫਿਰ ਵਿਖਾਉਣੇ ਆ ਤੁਹਾਨੂੰ ਅੱਗੇ ਦਾ ਪ੍ਰੋਸੈਸ। ਲਓ ਜੀ, ਆਪਣਾ ਸਮਾਨ ਸਾਰਾ ਤਿਆਰ ਹੈ ਅਤੇ ਹੁਣ ਆਪਾਂ ਕੁੰਡੇ 'ਚ ਪਕੌੜਿਆਂ ਦਾ ਮਸਾਲਾ ਬਣਾਵਾਂਗੇ। ਕਈ ਸਿੱਧਾ ਬਣਾਉਂਦੇ ਨੇ ਅਤੇ ਬਾਕੀ ਅਸੀਂ ਮਸਾਲਾ ਤਿਆਰ ਕਰਕੇ ਉਹ ਫਿਰ ਵਿੱਚ ਰਲਾਈ ਦਾ, ਉਹਦੇ ਨਾਲ ਬਹੁਤ ਟੇਸਟੀ ਪਕੌੜੇ ਬਣਦੇ ਨੇ। ਅਤੇ ਆਓ ਤੁਹਾਨੂੰ ਦਿਖਾਣੇ ਕੁੰਡੀ ਅਤੇ ਡੰਡੇ ਨਾਲ ਮਸਾਲਾ ਤਿਆਰ ਕਰਨੇ ਪਕੌੜਿਆਂ ਦਾ। ਆ ਜਾਓ।
ਆਹ ਵੇਖੋ, ਸਾਰਾ ਸਮਾਨ ਤਿਆਰ ਹੈ। ਗੰਢੇ, ਆਲੂ, ਪਾਲਕ, ਧਨੀਆ, ਮੇਥਰਾ। ਇਹਦੇ 'ਚ ਦੋ ਮਿਰਚਾਂ ਪਾਣੀਆਂ ਨੇ ਪਹਿਲਾਂ ਆਪਾਂ, ਠੀਕ ਹੈ, ਤੇ ਇੱਕ ਪੀਸ ਅਦਰਕ ਦਾ, ਥੋੜ੍ਹਾ ਜਿਹਾ ਲਸਣ ਤੇ ਥੋੜ੍ਹੀਆਂ ਜਿਹੀਆਂ ਪਾਣੀਆਂ ਨੇ ਕਾਲੀਆਂ ਮਿਰਚਾਂ। ਲਓ ਜੀ, ਕਾਲੀਆਂ ਮਿਰਚਾਂ ਪੈ ਗਈਆਂ। ਥੋੜ੍ਹੀ ਪਾਣੀ ਜਵੈਣ, ਠੀਕ ਹੈ, ਤੇ ਥੋੜ੍ਹਾ ਜਿਹਾ ਪਾਣਾ ਜੀਰਾ। ਤੇ ਇਹਦਾ ਨਾ ਇਹਦੀ ਰਗੜਾਈ ਮਸਾਲੇ ਦੀ ਸਹੀ ਹੋਵੇ, ਇਹਦੇ ਵਾਸਤੇ ਥੋੜ੍ਹਾ ਜਿਹਾ ਨਾ ਲੂਣ ਪਾ ਦਈਦਾ, ਲੂਣ ਮੀਨਿੰਗ ਨਮਕ, ਠੀਕ ਹੈ। ਇਹਨੂੰ ਨਾ ਕੁੱਟ ਕੇ ਬਰੀਕ ਕਰ ਦੇਣਾ।
ਲਓ ਜੀ, ਇਹਨੂੰ ਕੋਟਾ ਲਾ ਦੇਣੇ ਥੋੜ੍ਹਾ ਜਿਹਾ, ਸਟਾਰਟ ਕਰਨੇ ਆ।
ਇਹ ਇਸ ਤਰ੍ਹਾਂ ਦਾ ਪੇਸਟ ਤਿਆਰ ਹੋ ਗਿਆ, ਇੱਕ ਦਰਦਰਾ ਪੇਸਟ। ਇਹਨੂੰ ਹੁਣ ਆਪਾਂ ਪਾਵਾਂਗੇ ਜਿਹੜੇ ਆਪਾਂ ਸਾਰੇ ਡੱਕਰੇ ਕੀਤੇ ਨੇ ਉਹਦੇ ਵਿੱਚ।
ਲਓ ਜੀ, ਹੁਣ ਆਪਾਂ ਸਾਰਾ ਸਮਾਨ ਮਿਕਸ ਕਰਨੇ ਆ। ਆਲੂ, ਪਾਲਕ, ਧਨੀਆ, ਮੇਥਰਾ, ਇਹ ਜਿਹੜਾ ਆਪਾਂ ਮਸਾਲਾ ਪੇਸਟ ਤਿਆਰ ਕੀਤਾ ਸੀ, ਇਹ ਇਹਦੇ ਵਿੱਚ ਕੀ ਇਹ ਇੱਕ ਮੈਦਾ ਪਾਇਆ, ਸੂਜੀ ਪਾਈ ਥੋੜ੍ਹੀ ਜਿਹੀ ਅਤੇ ਥੋੜ੍ਹਾ ਜਿਹਾ ਵੇਸਣ। ਇਹ ਸਾਰਾ ਕੁਛ ਆਪਾਂ ਵਿੱਚ ਮਿਕਸ ਕਰ ਦੇਣਾ ਇਹਦੇ।
ਪਹਿਲਾਂ ਜਿਹੜਾ ਮਸਾਲਾ ਪਾਇਆ ਉਹ ਰਲਾ ਲੈਣਾ ਚੰਗੀ ਤਰ੍ਹਾਂ। ਸਾਰਾ ਸਾਰਾ ਹੀ ਪਾ ਦੇਣਾ। ਤੇ ਇੱਥੇ ਹੀ ਆਪਾਂ ਪਾ ਦੇਣਾ ਥੋੜ੍ਹਾ ਜਿਹਾ ਨਮਕ। ਜਿੰਨਾ ਕੁ ਪਾਣੀ ਛੱਡਣਾ ਨਾ ਛੱਡ ਜਾਣਾ, ਜਿਹੜੇ ਆਪਾਂ ਪੀਸ ਕੀਤੇ ਨੇ। ਪਹਿਲਾਂ ਇਹਨੂੰ ਰਲਾ ਲੈਣਾ ਚਮਚੇ ਦੀ ਮਦਦ ਨਾਲ।
ਇਹ ਹੁਣ ਮਿਕਸ ਤਿਆਰ ਹੋ ਗਿਆ। ਇਸ ਤੋਂ ਬਾਅਦ ਅਗਲਾ ਪ੍ਰੋਸੈਸ, ਆਪਾਂ ਪਕੌੜੇ ਕੱਢਦੇ ਹਾਂ ਤੇ ਨਾਲ ਨਾਲ ਖਾਣੇ ਆ ਤੇ ਤੁਹਾਨੂੰ ਖਾਣੇ ਆ।
ਲਓ ਜੀ, ਆਪਣਾ ਸੈਟਅਪ ਹੋ ਗਿਆ ਰੈਡੀ ਤੇ ਹੁਣ ਬਸ ਪਕੌੜੇ ਕੱਢਣੇ ਆ ਜੀ। ਪਕੌੜੇ ਬਣਨੇ ਹੋ ਗਏ ਤਿਆਰ,
ਇੱਥੇ ਤਾਂ ਟਾਈਮ ਨਾਲ ਲਾ ਲੈਣਾ ਲਾ। ਬਸ ਹੁਣ ਇੱਕ ਮਿੰਟ, ਮੈਂ ਜਦੋਂ ਪਾ ਪਾ ਦੇ ਤਾਂ ਧੂੰਆਂ ਪੈਂਦਾ ਨਾ। ਇੱਕ ਮਿੰਟ ਸਾਰੇ।
ਬੜੇ ਸਵਾਦ ਬਣੇ ਨੇ, ਸਿਰਾ ਲੱਗ ਗਿਆ ਹਨੇ ਕੈਮਰਾਮੈਨ ਪਕੌੜਾ।
ਤੁਸੀਂ ਖਾਓ।
ਬਾਜ਼ਾਰੋਂ ਨਾ ਜਿੰਨੀ ਮਰਜ਼ੀ ਵਧੀਆ ਤੇ ਚੰਗੀ ਚੀਜ਼ ਲੈ ਆਈਏ, ਬਾਕੀ ਜਿਹੜਾ ਘਰ ਦਾ ਸਵਾਦ ਹੈ ਨਾ, ਉਹਨੂੰ ਕੋਈ ਹੱਥ ਨਹੀਂ ਪਾ ਸਕਦਾ। ਇਹ ਬੇਸ਼ੱਕ ਤੁਸੀਂ ਭਾਵੇਂ ਕਿਲੋ ਖਾ ਲਿਓ ਪਕੌੜਿਆਂ ਦਾ, ਤੁਹਾਨੂੰ ਪਤਾ ਨਹੀਂ ਲੱਗਣਾ, ਉਸ ਵੇਲੇ ਹਜਮ ਹੋ ਜਾਣਗੇ। ਤੇ ਜਿਹੜੇ ਆਪਾਂ ਸ਼ਹਿਰੋਂ ਕੋਈ ਥੋੜ੍ਹੀ ਚੀਜ਼ ਲਿਆ ਕੇ ਖਾ ਲਈਏ ਨਾ, ਤੇ ਉਹ ਪੇਟ ਖਰਾਬ ਕਰ ਦਿੰਦੀ ਤਕਰੀਬਨ ਹੀ। ਤੇ ਹੁਣ ਸਾਰੇ ਬਣਾ ਕੇ ਤੇ ਸਾਰੀ ਫੈਮਿਲੀ ਨਾਲ ਸ਼ੇਅਰ ਕਰਕੇ ਖਾਂਦੇ ਹਾਂ ਤੇ ਤੁਹਾਨੂੰ ਨਾਲੇ ਵੀਡੀਓ 'ਚ ਦਿਖਾਉਂਦੇ ਰਹਿੰਦੇ ਹਾਂ, ਤੇ ਬਣੇ ਰਹੋ ਵੀਡੀਓ ਨਾਲ। ਲਓ ਵੀਰ ਜੀ, ਪਕੌੜੇ ਹੋ ਗਏ ਤਿਆਰ ਤੇ ਪਕੌੜੇ ਆਪਣੇ ਬਣ ਗਏ ਨੇ ਤੇ ਆਪਾਂ ਪਕੌੜੇ ਇੰਜੋਏ ਕਰਨੇ ਆ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰੋ ਤੇ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖੋ। ਕਮੈਂਟ ਸ਼ੇਅਰ ਜ਼ਰੂਰ ਕੀਤੀ ਕਰੋ ਵੀਡੀਓ। ਤੇ ਉਮੀਦ ਕਰਦਾ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਇਸੇ ਦੇ ਨਾਲ ਮੈਂ ਪਕੌੜੇ ਖਾਣਾ ਆ, ਤੁਸੀਂ ਵੀਡੀਓ ਵੇਖੋ। ਮੈਂ ਪਕੌੜੇ ਇੰਜੋਏ ਕਰਨਾ ਤੇ ਤੁਸੀਂ ਵੀਡੀਓ ਇੰਜੋਏ ਕਰੋ। ਗੁੱਡ ਬਾਏ, thank you, ਸ਼ੁਕਰੀਆ।